ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ hardeep Kaur. ਤੁਹਾਡਾ ਮੇਰੇ YouTube channel organic gardening with hardeep Kaur ਤੇ ਸਵਾਗਤ ਹੈ ਜੀ। ਅੱਜ ਆਪਾਂ ਬਿਨਾਂ ਖਰਚੇ ਤੋਂ ਘਰ ਦੇ ਵਿੱਚ ਆਸਾਨੀ ਨਾਲ ਖਾਦ ਤਿਆਰ ਕਰਾਂਗੇ ਜੀ। ਔਰ ਖਾਦ ਤਿਆਰ ਕਰਨ ਲਈ ਆਪਣੇ ਕੋਲ ਜਿਹੜਾ ਰਸੋਈ ਦੇ ਵਿੱਚ ਫਲਾਂ ਸਬਜ਼ੀਆਂ ਛਿਲਕੇ ਨੇ, ਉਹਨਾਂ ਤੋਂ ਖਾਦ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਆਪਣੇ ਕੋਲ ਅੰਬ, ਕੇਲੇ, ਛੱਲੀਆਂ ਔਰ ਲਸਣ ਪਿਆਜ਼ ਦੇ ਛਿਲਕੇ ਨੇ ਜੀ। ਤੇ ਇਹ ਹੈਗੀ ਆਪਣੇ ਕੋਲ ਚਾਹ ਪੱਤੀ, ਜਿਹੜੀ ਆਪਾਂ ਚਾਹ ਬਣਾਉਂਦੇ ਹਾਂ, ਉਹਨੂੰ ਧੋ ਕੇ ਚਾਹ ਪੱਤੀ ਨੂੰ ਆਪਾਂ ਨੇ ਸੁਕਾ ਲਿਆ ਸੀ, ਇਹਨੂੰ ਆਪਾਂ ਵਰਤਣ ਲਈ ਰੱਖਿਆ। ਔਰ ਇਹਦੇ ਵਿੱਚ ਖੀਰੇ, ਤੋਰੀਆਂ ਦੇ ਛਿਲਕੇ ਨੇ ਜੀ। ਔਰ ਸਬਜ਼ੀਆਂ ਦੇ ਛਿਲਕਿਆਂ ਦੇ ਨਾਲ ਨਾਲ ਆਪਾਂ ਨੂੰ ਇੱਕ ਢੱਕਣ ਚਾਹੀਦਾ ਔਰ ਇੱਕ ਖਾਲੀ ਬਾਲਟੀ। ਔਰ ਆਪਾਂ ਇਹਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਫਰੈਂਡਸ। ਤੇ ਛਿਲਕਿਆਂ ਨੂੰ ਅਗਰ ਤੁਸੀਂ ਕੱਟ ਸਕਦੇ ਹੋ ਬਰੀਕ ਹਿੱਸਿਆਂ 'ਚ, ਆ ਦੇਖੋ ਮੈਂ ਕੱਟ ਕੇ ਰੱਖੇ ਹੋਏ ਨੇ, ਤਾਂ ਕੱਟ ਵੀ ਸਕਦੇ ਹੋ, ਨਹੀਂ ਫਿਰ ਡੀਕੰਪੋਜ਼ ਹੋ ਹੀ ਜਾਣਗੇ ਆਸਾਨੀ ਨਾਲ। ਵੈਸੇ ਸਬਜ਼ੀਆਂ ਛਿਲਕੇ ਜਿਹੜੇ ਫਲਾਂ ਦੇ ਛਿਲਕੇ ਨੇ, ਅਗਰ ਤੁਸੀਂ ਕੱਟ ਬਾਅਦ ਵਿੱਚ ਕੱਟਣਾ ਨਹੀਂ ਪਸੰਦ ਤੁਹਾਨੂੰ, ਤੁਸੀਂ ਜਦੋਂ ਆਪਾਂ ਫਲ ਫਰੂਟ ਖਾਂਦੇ ਹਾਂ ਉਸ ਟਾਈਮ ਵੀ ਕੱਟ ਕੇ ਆਪਾਂ ਛਿਲਕਿਆਂ ਨੂੰ ਰੱਖ ਸਕਦੇ ਹਾਂ ਉਸ ਤੋਂ, ਕਿਉਂਕਿ ਬਾਅਦ ਵਿੱਚ ਜਦੋਂ ਥੋੜ੍ਹਾ ਟਾਈਮ ਨਿਕਲ ਜਾਂਦਾ ਨਾ, ਛਿਲਕਿਆਂ ਦਾ ਕਲਰ ਔਰ ਛਿਲਕੇ ਅਜੀਬ ਜਿਹੇ ਦਿਖਣ ਲੱਗ ਜਾਂਦੇ ਨੇ। ਤਾਂ ਆਪਾਂ ਚਲੋ ਕੋਈ ਗੱਲ ਨਹੀਂ, ਜਿਹਨੇ ਵੈਸੇ ਖਾਦ ਬਣਾਉਣੀ ਆ ਨਾ, ਤਾਂ ਉਹਨੂੰ ਕਾਂਤ ਵਗੈਰਾ ਨਹੀਂ ਆਉਂਦੀ, ਜਿਨ੍ਹਾਂ ਨੂੰ ਆਉਂਦੀ ਆ ਤਾਂ ਉਹਨਾਂ ਲਈ ਇਹੀ ਜਪੂ। ਚਲੋ ਜੀ, ਜਪਜੀ ਮੇਰਾ ਸਾਥ ਦੇ ਰਹੀ ਆ। ਤੇ ਅਗਰ ਛਿਲਕਿਆਂ ਤੋਂ ਕਾਂਤ ਆਉਂਦੀ ਆ ਤਾਂ ਤੁਸੀਂ ਇੱਦਾਂ ਸਾਬਤੇ ਵੀ ਛਿਲਕੇ ਐਡ ਕਰ ਸਕਦੇ ਹੋ, ਅਗਰ ਕੱਟਣਾ ਹੈ ਤੁਹਾਡੀ ਚੋਇਸ ਹੈ। ਤੇ ਚਲੋ ਆਪਾਂ ਪ੍ਰੋਸੈਸ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਆਪਾਂ ਸੁੱਕੇ ਛਿਲਕੇ ਪਾ ਦਾਂਗੇ ਵਿੱਚ, ਸੁੱਕੇ ਛਿਲਕੇ। ਜਿਵੇਂ ਮੇਰੇ ਕੋਲ ਸੁੱਕੇ ਪੱਤੇ ਤਾਂ ਨਹੀਂ ਹੈਗੇ, ਅਗਰ ਤੁਹਾਡੇ ਕੋਲ ਸੁੱਕੇ ਪੱਤੇ ਹੈਗੇ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੀ ਮੈਂ ਪਹਿਲਾਂ ਦੋ ਤਿੰਨ ਬਾਲਟੀਆਂ ਖਾਦ ਦੀਆਂ ਬਣਾਈਆਂ ਨੇ ਉਹਨਾਂ ਵਿੱਚ ਸੁੱਕੇ ਪੱਤੇ ਵਰਤ ਲਏ, ਔਰ ਮੈਨੂੰ ਇਸ ਟਾਈਮ ਸੁੱਕੇ ਪੱਤਿਆਂ ਦਾ ਅਰੇਂਜ ਨਹੀਂ ਹੋਇਆ, ਤਾਂ ਮੈਂ ਉਹਨਾਂ ਜਗ੍ਹਾ ਛੱਲੀਆਂ ਦੇ ਜਿਹੜੇ ਕਵਰ ਨੇ ਉਹ ਐਡ ਕਰ ਦੂੰਗੀ ਜੀ। ਤੇ ਪਹਿਲੀ ਲੇਅਰ ਮੈਂ ਸੁੱਕਿਆਂ ਤੋਂ, ਜਿਵੇਂ ਆਹ ਦੇਖੋ ਪਿਆਜ਼ ਦੇ ਸੁੱਕੇ ਛਿਲਕੇ ਨੇ, ਇਹਨਾਂ ਦੀ ਲੇਅਰ ਬਣਾ ਦਾਂਗੇ। ਔਰ ਇਹ ਆਪਣੇ ਕੋਲ ਛੱਲੀਆਂ ਦੇ ਵੇਸਟ ਸਮਾਨ ਪਿਆ ਮਟੀਰੀਅਲ, ਇਹਨੂੰ ਵਰਤ ਲਾਂਗੇ। ਪਹਿਲਾਂ ਸੁੱਕੀ ਲੇਅਰ ਜ਼ਰੂਰ ਬਣਾਇਓ ਤੁਸੀਂ, ਉਸ ਤੋਂ ਬਾਅਦ ਆਪਾਂ ਇਹਨਾਂ ਦੀ ਲੇਅਰ ਬਣਾ ਦਾਂਗੇ ਛਿਲਕਿਆਂ ਦੀ। ਫਿਰ ਥੋੜ੍ਹੀ ਚਾਹ ਪੱਤੀ ਐਡ ਕਰਾਂਗੇ ਜੀ। ਤੇ ਆਪਾਂ ਮਿੱਟੀ ਜ਼ਰੂਰ ਲੈਣੀ ਆ ਜੀ, ਮਿੱਟੀ ਮੈਂ ਦੱਸਣਾ ਭੁੱਲ ਰਹਿ ਗਿਆ ਸੀ। ਹਾਂਜੀ, ਮਿੱਟੀ ਦੀ ਵੀ ਲੇਅਰ ਬਣਾਉਣੀ ਆ ਫਰੈਂਡਸ, ਇਹਦੇ ਵਿੱਚ ਮਿੱਟੀ ਦੀ ਵੀ ਬਹੁਤ ਜ਼ਰੂਰਤ ਪੈਣੀ ਆ। ਆਪਾਂ ਮਿੱਟੀ ਐਡ ਕਰ ਰਹੇ ਹਾਂ। ਤਿੰਨ ਚਾਰ ਲੇਅਰਾਂ ਤੋਂ ਬਾਅਦ ਆਪਾਂ ਨੇ ਮਿੱਟੀ ਦੀ ਇੱਕ ਲੇਅਰ ਜ਼ਰੂਰ ਐਡ ਕਰਨੀ ਆ ਜੀ। ਤੇ ਜਿਹੜਾ ਨੀਚੇ ਮਟੀਰੀਅਲ ਆ, ਵੇਸਟ ਮਟੀਰੀਅਲ, ਉਹਨੂੰ ਕਵਰ ਕਰ ਦਾਂਗੇ। ਅਗਰ ਤੁਹਾਡੇ ਕੋਲ ਖਾਦ ਹੈਗੀ ਆ ਗੋਬਰ ਦੀ, ਉਹ ਵੀ ਤੁਸੀਂ ਐਡ ਕਰ ਸਕਦੇ ਹੋ, ਮੇਰੇ ਕੋਲ ਹੈਗੀ ਆ ਜੀ, ਕਿਉਂਕਿ ਜਿਹੜਾ ਮੈਂ Kitchen waste ਪਹਿਲਾਂ ਬਣਾਇਆ ਸੀ ਉਹਦੀ ਖਾਦ ਮੇਰੇ ਕੋਲ ਸਟੋਰ ਕੀਤੀ ਹੋਈ ਰੱਖੀ ਹੋਈ ਹੈ ਜੀ, ਤੇ ਆਪਾਂ ਉਹਨੂੰ ਵੀ ਥੋੜ੍ਹਾ ਜਿਹਾ ਐਡ ਕਰਾਂਗੇ। ਪਰ ਉਸ ਤੋਂ ਪਹਿਲਾਂ ਦੇਖੋ ਆਪਾਂ ਤਿੰਨ ਲੇਅਰਾਂ ਬਣਾ ਕੇ ਚੌਥੀ ਲੇਅਰ ਤੇ ਆਪਾਂ ਨੇ ਮਿੱਟੀ ਪਾਤੀ। ਹੁਣ ਇਹਦੇ ਵਿੱਚ ਆਪਾਂ ਫਿਰ kitchen waste ਐਡ ਕਰਾਂਗੇ ਜੀ। Kitchen waste ਲਿਮਟਿਡ ਜਿਹਾ ਪਾਉਣਾ ਇਹਦੇ ਵਿੱਚ ਆਪਾਂ ਨੇ, ਲਿਮਟਿਡ ਜਿਹਾ kitchen waste ਪਾ ਕੇ ਤੇ ਵਿੱਚ ਆਪਣੇ ਸੁੱਕੇ ਪੱਤੇ ਆ ਗਏ ਜੀ ਛੱਲੀਆਂ ਦੇ ਕਵਰ। ਤੇ ਤੁਹਾਡੇ ਕੋਲ ਹੈਗੇ ਨੇ, ਇੱਕ ਮਿੰਟ ਪੁੱਤ, ਅਗਰ ਤੁਹਾਡੇ ਕੋਲ ਸੁੱਕੇ ਪੱਤੇ ਹੈਗੇ ਉਹ ਵੀ ਐਡ ਕਰ ਸਕਦੇ ਹੋ, ਨਹੀਂ ਫਿਰ ਮੈਂ ਤਾਂ ਛੱਲੀਆਂ ਦੇ ਪੱਤੇ ਯੂਜ਼ ਕੀਤੇ ਨੇ ਇਹਦੇ ਵਿੱਚ। ਤੇ ਇਹਦੇ ਵਿੱਚ ਆਂਡਿਆਂ ਦੇ ਛਿਲਕੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਪਹਿਲਾਂ ਮੇਰੇ ਕੋਲ ਆਂਡਿਆਂ ਦੇ ਛਿਲਕੇ ਹੈਗੇ ਸੀ ਘਰ ਵਿੱਚ ਸਟੋਰ ਕੀਤੇ ਹੋਏ, ਤੇ ਹੁਣ ਨਹੀਂ ਹੈਗੇ। ਤੇ ਬਾਕੀ ਆਪਾਂ ਸੁੱਕੀ ਚਾਹ ਪੱਤੀ ਇਹਦੇ ਵਿੱਚ ਥੋੜ੍ਹੀ ਜਿਹੀ ਮਾਤਰਾ 'ਚ ਐਡ ਕਰਾਂਗੇ, ਦੋ ਤਿੰਨ ਮੁੱਠੀਆਂ ਆਪਾਂ ਨੇ ਇਹਦੇ ਵਿੱਚ ਚਾਹ ਪੱਤੀ ਦੀਆਂ ਹੋਰ ਐਡ ਕਰਤੀਆਂ। ਇਹ ਹੋ ਗਈ ਆਪਣੇ ਕੋਲ ਦੋ ਲੇਅਰਾਂ। ਪਹਿਲੀ ਲੇਅਰ ਹੋ ਗਈ ਛਿਲਕਿਆਂ ਦੀ, ਦੂਜੀ ਲੇਅਰ ਹੋ ਗਈ ਚਾਹ ਪੱਤੀ ਦੀ, ਇੱਕ ਲੇਅਰ ਹੋ ਗਈ ਸੀ ਆਪਣੇ ਕੋਲ ਸੁੱਕੇ ਪੱਤਿਆਂ ਦੀ। ਚੌਥੀ ਲੇਅਰ ਤੇ ਆਪਾਂ ਇਹਦੇ ਵਿੱਚ ਖਾਦ ਮਿਕਸ ਮਿੱਟੀ ਦੀ ਵਰਤੋਂ ਕਰਾਂਗੇ। ਤੇ ਫਰੈਂਡਸ ਇਹ ਮਿੱਟੀ ਆ ਖਾਦ ਵਾਲੀ, ਤੇ ਆਪਾਂ ਇਹਨੂੰ ਕਵਰ ਕਰ ਦਵਾਂਗੇ ਚੰਗੀ ਤਰ੍ਹਾਂ। ਤੇ ਫਰੈਂਡਸ ਤੁਸੀਂ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਸਕਿਪ ਕਰੇ ਬਿਨਾਂ ਵੀਡੀਓ ਦੇਖਿਓ, ਕਿਉਂਕਿ ਕੁਝ ਖਾਸ ਟਿਪਸ ਹੁੰਦੇ ਨੇ ਜਿਹੜੇ ਖਾਦ ਲਈ ਬਹੁਤ ਜ਼ਰੂਰੀ ਹੁੰਦੇ ਨੇ। ਇਹ ਨਾ ਹੋਵੇ ਤੁਸੀਂ ਸਕਿਪ ਕਰਕੇ ਵੀਡੀਓ ਦੇਖੋ ਔਰ ਜ਼ਰੂਰੀ ਗੱਲਾਂ ਨੇ ਉਹ ਜਿਹੜੀਆਂ ਰਹਿ ਜਾਣ, ਤੇ ਫਿਰ ਖਾਦ ਚੰਗੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੁੰਦੀ ਔਰ ਕਾਫੀ ਇਹਦੇ ਵਿੱਚ ਵੇਸਟ ਜਿਹੜਾ ਪਾਣੀ ਹੁੰਦਾ, ਫਰਟੀਲਾਈਜ਼ਰ ਹੁੰਦਾ, ਉਹ ਖਾਦ ਦੇ ਵਿੱਚ ਬਣ ਜਾਂਦਾ। ਕਿਉਂਕਿ ਮੇਰੀ ਕੋਸ਼ਿਸ਼ ਇਹ ਹੈ ਮੈਂ ਸੁੱਕੀ ਖਾਦ ਬਣਾਵਾਂ, ਲਿਕੁਇਡ ਫਰਟੀਲਾਈਜ਼ਰ ਇਹਦੇ ਵਿੱਚ ਮੈਂ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੀ, ਕਿਉਂਕਿ ਮੈਂ ਡਰੇਨ ਹੋਲ ਨਹੀਂ ਕੱਢਿਆ ਬਾਲਟੀ ਦੇ ਵਿੱਚ, ਤਾਂ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸੁੱਕੀ ਖਾਦ ਬਣਾਵਾਂ। ਤੇ ਤੁਸੀਂ ਇਸੀ ਤਰ੍ਹਾਂ ਦੇਖੋ ਫਰੈਂਡਸ, ਆਪਾਂ ਨੇ ਮਿੱਟੀ ਨਾਲ ਕਵਰ ਕਰ ਲਿਆ ਔਰ ਇਸ ਤੋਂ ਬਾਅਦ ਉਸੇ ਤਰ੍ਹਾਂ ਆਪਾਂ ਜਿਹੜੇ ਆਪਣੇ ਕੋਲ ਛਿਲਕੇ ਪਏ ਨੇ ਸਾਰੇ ਮੈਂ ਐਡ ਕਰ ਦੂੰਗੀ ਇਹਦੇ ਵਿੱਚ। ਆਪਾਂ ਛਿਲਕੇ ਐਡ ਕਰਕੇ ਉਸ ਤੋਂ ਬਾਅਦ ਇਹ ਸੁੱਕੇ ਪੱਤੇ ਐਡ ਕਰ ਲਏ ਛੱਲੀਆਂ ਦੇ। ਔਰ ਤੀਜੀ ਲੇਅਰ ਦੇ ਵਿੱਚ ਆਪਾਂ ਚਾਹ ਪੱਤੀ ਜਿਹੜੀ ਆਪਣੇ ਕੋਲ ਸਾਰੀ ਬਚੀ ਹੋਈ ਆਪਾਂ ਐਡ ਕਰ ਦਾਂਗੇ ਜੀ। ਚਾਹ ਪੱਤੀ ਆਪਾਂ ਐਡ ਕਰਤੀ ਤੇ ਛੱਲੀਆਂ ਦਾ ਆਪਣੇ ਕੋਲ ਵੇਸਟ ਮਟੀਰੀਅਲ ਵੀ ਪਿਆ ਸੀ, ਆਪਾਂ ਇਹ ਵੀ ਐਡ ਕਰਤਾ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿੱਟੀ ਨਾਲ ਕਵਰ ਕਰ ਦਾਂਗੇ ਫਰੈਂਡਸ ਖਾਦ ਨੂੰ। ਥੋੜੀ ਮਿੱਟੀ ਹੋਰ ਪਊਗੀ ਇਹਦੇ ਵਿੱਚ। ਤੇ ਆਹ ਦੇਖੋ ਆਪਾਂ ਚੰਗੀ ਤਰ੍ਹਾਂ ਲਾਸਟ ਜਿਹੜੀ ਫਾਈਨਲ ਲੇਅਰ ਆ ਉਹ ਆਪਾਂ ਚੰਗੀ ਤਰ੍ਹਾਂ ਕਵਰ ਕਰ ਦਾਂਗੇ ਔਰ ਇਹਨੂੰ ਹਲਕਾ ਜਿਹਾ ਹੱਥਾਂ ਨਾਲ ਦਬਾ ਦਾਂਗੇ, ਪ੍ਰੈਸ ਕਰ ਦਾਂਗੇ।
ਤੇ ਥੋੜੀ ਮਿੱਟੀ ਹੋਰ ਆਪਾਂ ਇਹਨੂੰ ਐਡ ਕਰ ਕਰਦੇ ਹਾਂ ਇਹਦੇ ਵਿੱਚ। ਤੇ ਫਰੈਂਡਸ, ਇੱਕ ਗੱਲ ਦਾ ਧਿਆਨ ਰੱਖਿਓ, ਅਗਰ ਤੁਹਾਡੇ ਕੋਲ ਰਸੋਈ ਚੋਂ ਫਲਾਂ ਸਬਜ਼ੀਆਂ ਛਿਲਕੇ ਜ਼ਿਆਦਾ ਨੇ ਜਾਂ ਤਰਬੂਜ ਦੇ ਛਿਲਕੇ ਤੁਸੀਂ ਐਡ ਕਰਨੇ ਨੇ, ਤਰਬੂਜ ਦੇ ਛਿਲਕਿਆਂ 'ਚ ਪਾਣੀ ਬਹੁਤ ਹੁੰਦਾ, ਤਾਂ ਉਸ ਟਾਈਮ ਤੁਸੀਂ ਵੱਧ ਤੋਂ ਵੱਧ ਸੁੱਕੇ ਪੱਤਿਆਂ ਦੀ ਵਰਤੋਂ ਕਰਨੀ ਆ। ਜਾਂ ਫਿਰ ਤੁਸੀਂ ਨੇ ਲਿਕੁਇਡ ਫਰਟੀਲਾਈਜ਼ਰ ਬਣਾਉਣਾ, ਅਗਰ ਤੁਸੀਂ ਲਿਕੁਇਡ ਫਰਟੀਲਾਈਜ਼ਰ ਬਣਾਉਣਾ ਤਾਂ ਮੈਨੂੰ ਦੱਸਿਓ, ਫਿਰ ਉਸ ਹਿਸਾਬ ਨਾਲ ਮੈਂ ਡਰਮ ਤਿਆਰ ਕਰਕੇ ਉਸ ਹਿਸਾਬ ਨਾਲ ਦੱਸ ਦੂੰਗੀ। ਪਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਮੈਂ ਲਿਕੁਇਡ ਫਰਟੀਲਾਈਜ਼ਰ ਨਹੀਂ ਤਿਆਰ ਕਰਦੀ, ਕਿਉਂਕਿ ਇਹ ਜਿਹੜੀ ਬਾਲਟੀ ਹੈ ਹੋਰ ਵੀ ਕਈ ਕੰਮ ਆ ਜਾਂਦੀ ਹੈ ਘਰ ਦੇ ਵਿੱਚ, ਇਸ ਲਈ ਮੈਂ ਇਹਦੇ ਵਿੱਚੋਂ ਡਰੇਨ ਹੋਲ ਨਹੀਂ ਕੱਢਿਆ ਤੇ ਇਸ ਲਈ ਮੈਂ ਸੁੱਕੀ ਖਾਦ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ। ਸੁੱਕੀ ਖਾਦ ਲਈ ਇਹ ਗੱਲ ਧਿਆਨ ਰੱਖਿਓ ਕਿ ਤੁਸੀਂ ਸੁੱਕੇ ਪੱਤਿਆਂ ਦੀ ਵਰਤੋਂ ਜ਼ਰੂਰ ਕਰਨੀ ਆ, ਤੇ ਕੋਈ ਵੀ ਜਾਂ ਫਿਰ ਸੁੱਕੇ ਪੱਤੇ ਨਹੀਂ ਹੈਗੇ, ਤੁਸੀਂ ਘਰ ਦੇ ਵਿੱਚ ਗੱਤਾ ਹੁੰਦਾ, ਮਠਿਆਈਆਂ ਦੇ ਡੱਬੇ ਲਗਾ ਲਓ ਜਾਂ ਕੋਈ ਪੈਕਿੰਗ ਵਾਲੇ ਡੱਬੇ ਲਗਾ ਲਓ ਗੱਤੇ ਦੇ, ਤਾਂ ਤੁਸੀਂ ਉਹਨਾਂ ਦੀ ਛੋਟੀ ਛੋਟੀ ਕਟਿੰਗਾਂ ਨੂੰ ਵੀ ਸੁੱਕੇ ਪੱਤਿਆਂ ਦੀ ਜਗ੍ਹਾ ਤੇ ਵਰਤ ਸਕਦੇ ਹੋ। ਤੇ ਵੈਸੇ ਮੇਰੇ ਕੋਲ ਇਸ ਟਾਈਮ ਇੰਨੀ ਫੈਸਿਲਿਟੀ ਨਹੀਂ ਸੀ, ਕਿਉਂਕਿ ਜੋ ਵੀ ਵੇਸਟ ਮਟੀਰੀਅਲ ਸੀ ਮੈਂ ਸਾਰਾ ਪਹਿਲਾਂ ਖਾਦ 'ਚ ਵਰਤ ਲਿਆ, ਇਸ ਲਈ ਜੋ ਮਟੀਰੀਅਲ ਮੇਰੇ ਕੋਲ ਇਸ ਟਾਈਮ ਹਾਜ਼ਰ ਸੀ ਮੈਂ ਉਹੀ ਇਹ ਵੀਡੀਓ ਦੇ ਵਿੱਚ ਵਰਤਿਆ ਏ। ਤੇ ਤੁਸੀਂ ਇਹ ਬਾਕੀ ਇਹਨੂੰ ਤੁਸੀਂ ਖਾਦ ਨੂੰ ਜਦੋਂ ਸਟੋਰ ਕਰਨਾ, ਛਾਂ ਵਾਲੀ ਜਗ੍ਹਾ ਤੇ ਸਟੋਰ ਕਰਨਾ ਜੀ, ਢੱਕ ਕੇ ਢੱਕਣ ਨਾਲ। ਆਪਣੇ ਕੋਲ ਤਾਂ ਇਹ ਢੱਕਣ ਹੈ ਜੀ, ਤੇ ਇਹਦੇ ਨਾਲ ਢੱਕ ਕੇ ਆਪਾਂ ਇਹਨੂੰ ਛਾਂ ਵਾਲੀ ਜਗ੍ਹਾ ਤੇ ਰੱਖ ਦਾਂਗੇ। ਔਰ ਇਹਨੂੰ ਇੱਕ ਦੋ ਦਿਨ ਬਾਅਦ ਫਰੈਂਡਸ, ਇੱਕ ਦੋ ਦਿਨ ਬਾਅਦ ਤੁਸੀਂ ਨੇ ਇਹਦੇ ਵਿੱਚ ਖੁਰਪੀ ਨਾਲ ਜ਼ਰੂਰ ਮਿਕਸ ਕਰਨਾ ਹੈ ਖਾਦ ਨੂੰ, ਇਹ ਗੱਲ ਨਾ ਭੁੱਲਿਓ ਤੁਸੀਂ। ਤੇ ਆਹ ਦੇਖੋ, ਆਪਣੇ ਚੰਗੀ ਤਰ੍ਹਾਂ ਇਹਨੂੰ ਕਵਰ ਕਰਤਾ ਤੇ ਤਕਰੀਬਨ ਅੱਧੀ ਅੱਧੀ ਬਾਲਟੀ ਤਿਆਰ ਹੋ ਚੁੱਕੀ ਆ। ਥੋੜੇ ਦਿਨਾਂ ਬਾਅਦ ਇਹ ਅੱਧੀ ਬਾਲਟੀ ਨੀਚੇ ਨੂੰ ਦਬ ਜੂਗੀ। ਕਿਉਂ? ਕਿਉਂਕਿ ਜਿਹੜੇ ਪੱਤੇ ਜਿਹੜੇ ਇਹਦੇ ਵਿੱਚ ਛਿਲਕੇ ਨੇ ਉਹ ਸਾਰੇ ਡੀਕੰਪੋਜ਼ ਹੋ ਜਾਣਗੇ, ਗਲ ਸੜ ਜਾਣਗੇ, ਫਿਰ ਇਹ ਮਿੱਟੀ ਥੋੜੀ ਬੈਠ ਜੂਗੀ। ਔਰ ਇਸੀ ਤਰ੍ਹਾਂ ਮੈਂ ਫਰੈਂਡਸ ਅੱਜ ਅੱਜ ਦਾ Kitchen waste ਇਹਦੇ ਵਿੱਚ ਐਡ ਕਰਤਾ, ਕੱਲ੍ਹ ਔਰ ਪਰਸੋਂ ਦੋ ਦਿਨ ਦਾ Kitchen waste ਹੋਰ ਐਡ ਕਰੂੰਗੀ, ਉਹਦੇ ਨਾਲ ਇਹ ਬਾਲਟੀ ਚੰਗੀ ਤਰ੍ਹਾਂ ਭਰ ਜੂਗੀ। ਔਰ ਉਸ ਤੋਂ ਬਾਅਦ ਤੁਸੀਂ ਇਹਨੂੰ ਹਰ ਦੂਏ ਦਿਨ ਤੁਸੀਂ ਇਹਦੇ ਵਿੱਚ ਖੁਰਪੀ ਨਾਲ ਇਹਨੂੰ ਖਾਦ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਅਗਰ ਤੁਸੀਂ ਹੋਰ ਇਹਦੇ ਵਿੱਚ ਵੇਸਟ ਮਟੀਰੀਅਲ ਨਹੀਂ ਐਡ ਕਰਨਾ ਤਾਂ ਤੁਹਾਡੀ ਇੱਛਾ ਹੈ, ਤੇ ਮੈਂ ਪੂਰੀ ਬਾਲਟੀ ਤਿਆਰ ਖਾਦ ਦੀ ਕਰਦੀ ਹੁੰਦੀ ਹਾਂ ਤੇ ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਹੀ ਹਾਂ। ਤੇ ਤੁਸੀਂ ਜਿੰਨਾ ਕੁ ਤੁਹਾਡੇ ਕੋਲ Kitchen waste ਹੈ ਉਹ ਉਸ ਹਿਸਾਬ ਨਾਲ ਵੀ ਤੁਸੀਂ ਖਾਦ ਤਿਆਰ ਕਰ ਸਕਦੇ ਹੋ। ਬਾਕੀ ਫਰੈਂਡਸ, ਆਪਾਂ ਇਹਨੂੰ ਢੱਕ ਕੇ ਛਾਂ ਵਾਲੀ ਜਗ੍ਹਾ ਤੇ ਸਟੋਰ ਕਰ ਦਿੰਦੇ ਹਾਂ ਖਾਦ ਨੂੰ। ਔਰ ਹੁਣ ਮੈਂ ਇਹਨੂੰ ਦੋ ਦਿਨਾਂ ਬਾਅਦ ਨਾਲ ਤਾਂ ਇਹਦੇ ਵਿੱਚ ਖਾ ਜਿਹੜਾ Kitchen waste ਹੋਰ ਨਿਕਲੂ ਉਹ ਵੀ ਐਡ ਕਰ ਦੂੰਗੀ, ਨਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਖਾਦ ਨੂੰ ਮਿਕਸ ਕਰ ਦੂੰਗੀ। ਔਰ ਘਰ ਦੇ ਵਿੱਚ ਆਪਣੇ ਕੋਲ ਟੂਲਸ ਹੁੰਦੇ ਹੀ ਨੇ ਫਰੈਂਡਸ, ਮੇਰੇ ਕੋਲ ਇਹ ਖੁਰਪੀ ਹੈਗੀ ਹੈ ਟੂਲਸ ਦੇ ਤੌਰ ਤੇ, ਤੇ ਬਾਕੀ ਜੇ ਟੂਲਸ ਨਹੀਂ ਹੈਗੇ ਤਾਂ ਤੁਸੀਂ ਇਹਨਾਂ ਨੂੰ ਜ਼ਰੂਰ ਖਰੀਦੋ, ਕਿਉਂਕਿ ਇਹਨਾਂ ਦੀ ਜ਼ਰੂਰਤ ਆਪਾਂ ਨੂੰ ਘਰ ਦੇ ਵਿੱਚ ਪੈਂਦੀ ਆ। ਤੇ ਚਲੋ ਆਪਣੀ ਖਾਦ ਬਾਰੇ, ਬਾਕੀ ਜਿਹੜੀ ਪਹਿਲਾਂ ਮੈਂ ਖਾਦ ਤਿਆਰ ਕੀਤੀ ਆ ਉਹਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਕਿਉਂਕਿ ਪ੍ਰੋਸੈਸ ਫਰੈਂਡਸ ਸਾਰਿਆਂ ਦਾ ਸੇਮ ਹੀ ਆ ਖਾਦ ਦਾ। ਕਿਉਂਕਿ ਜਿਹੜੀ ਮੈਂ ਪਹਿਲਾਂ ਵੀ Kitchen waste ਤੋਂ ਖਾਦ ਤਿਆਰ ਕੀਤੀ ਆ, ਉਹਦੇ ਵਿੱਚ ਸਿਰਫ ਆਂਡਿਆਂ ਦੇ ਛਿਲਕੇ ਐਡ ਕੀਤੇ ਹੋਏ ਸੀ ਤੇ ਪੱਤੇ ਸੀ, ਔਰ ਇਹ ਖਾਦ ਵੀ ਉਸੇ ਤਰ੍ਹਾਂ ਹੀ ਸੇਮ ਹੀ ਆ ਤਿਆਰ ਕੀਤੀ ਹੋਈ। ਤਾਂ ਤੁਸੀਂ ਇਹ ਖਾਦ ਨੂੰ ਘਰੇ ਜ਼ਰੂਰ ਬਣਾਓ, ਇਹ 'ਤੇ ਕੋਈ ਖਰਚਾ ਵੀ ਨਹੀਂ ਆਉਂਦਾ ਤੇ ਪਲਾਂਟਸ ਵੀ ਹੈਲਦੀ ਰਹਿੰਦੇ ਨੇ। ਤੇ ਅਗਲੀ ਕਲਿੱਪ ਤੁਸੀਂ ਦੇਖੋ ਜਿਹੜੀ ਮੈਂ ਐਡ ਕੀਤੀ ਹੋਈ ਆ ਨਾਲ, ਤੇ ਉਹਦੇ ਵਿੱਚ ਆਪਣੇ ਆਂਡੇ ਦੇ ਛਿਲਕੇ ਵੀ ਐਡ ਕੀਤੇ ਆ। ਇਹ ਖਾਦ ਨੂੰ ਜੀ ਆਪਣੇ ਦੋ ਮਹੀਨੇ ਹੋ ਚੁੱਕੇ ਨੇ ਤੇ ਅੱਜ ਆਪਾਂ ਇਹਨੂੰ ਚੈੱਕ ਕਰੀਏ। ਇਹ ਛਾਂ ਵਾਲੀ ਜਗ੍ਹਾ ਤੇ ਰੱਖੀ ਹੋਈ ਸੀ ਖਾਦ ਜੀ, ਆਪਾਂ ਹੁਣ ਬਾਹਰ ਲਿਆਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ। ਵੈਸੇ ਡਰਾਈ ਆ ਖਾਦ, ਆ ਦੇਖੋ ਸੁੱਕੀ ਆ ਖਾਦ। ਇਹਦੇ ਵਿੱਚ ਮੈਂ ਕੋਈ ਇਹਦੇ ਵਿੱਚ ਡਰੇਨ ਹੋਲ ਨਹੀਂ ਬਣਾਇਆ ਲਿਕੁਇਡ ਖਾਦ ਲੈਣ ਲਈ। ਇਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨੇ ਵੇਸਟ ਮਟੀਰੀਅਲ ਵਰਤੇ ਆ, ਉਹ ਤਕਰੀਬਨ ਆਪਾਂ ਲਿਮਟਿਡ ਜਿਹਾ ਰੱਖਿਆ, ਬਰਾਬਰ ਦੀ ਮਾਤਰਾ ਇਹਦੇ ਵਿੱਚ ਐਡ ਕੀਤੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਤੇ ਹੈਲਦੀ ਇਹਦੇ ਵਿੱਚ ਹੈਲਦੀ ਖਾਦ ਤਿਆਰ ਹੋ ਚੁੱਕੀ ਹੈ। ਚੰਗੀ ਤਰ੍ਹਾਂ ਕਿਚਨ ਦੇ ਛਿਲਕੇ ਕਾ ਜੋ Kitchen waste ਦੇ ਛਿਲਕੇ ਨੇ ਚੰਗੀ ਤਰ੍ਹਾਂ ਡੀਕੰਪੋਜ਼ ਹੋ ਚੁੱਕੇ ਨੇ। ਇਹ ਹੈਗੇ ਨੇ ਜੀ ਆਂਡਿਆਂ ਦੇ ਛਿਲਕੇ, ਕਿਉਂਕਿ ਇਹ ਖਾਦ ਨਾ ਮੈਂ ਪਹਿਲਾਂ ਵੀਡੀਓ ਇਹਦੀ ਬਣਾਈ ਸੀ, ਉਹ ਮੇਰੇ ਤੋਂ ਡਿਲੀਟ ਹੋ ਗਈ ਤੇ ਹੁਣ ਮੈਂ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਆਹ ਥੋੜ੍ਹੇ ਬਹੁਤ ਪੱਤੇ ਨੇ, ਇਹਨਾਂ ਨੂੰ ਆਪਾਂ ਵੈਸੇ ਤਾਂ ਮੈਨੂੰ ਲੱਗਦਾ ਨਹੀਂ ਇਹ ਵੀ ਚੰਗੀ ਤਰ੍ਹਾਂ ਡੀਕੰਪੋਜ਼ ਹੋ ਚੁੱਕੇ ਨੇ। ਬਾਕੀ ਫਰੈਂਡਸ ਇਹ ਖਾਦ ਮੈਂ ਤਿੰਨ ਕੁ ਮਹੀਨੇ ਬਾਅਦ ਵਰਤਣੀ ਆ। ਹੁਣ ਜਿੱਦਾਂ ਬਰਸਾਤਾਂ ਦੇ ਦਿਨ ਸ਼ੁਰੂ ਹੋ ਜਾਣਗੇ ਉਦੋਂ ਤੱਕ ਮੇਰੀ ਖਾਦ ਬਿਲਕੁਲ ਤਿਆਰ ਹੋ ਜਾਣੀ ਆ। ਤੇ ਜਦੋਂ ਵੀ ਮੈਂ ਖਾਦ ਵਰਤਣੀ ਹੁੰਦੀ ਆ ਉਹ ਤੋਂ ਦੋ ਤਿੰਨ ਮਹੀਨੇ ਪਹਿਲਾਂ ਖਾਦ ਬਣਾ ਕੇ ਸਟੋਰ ਕਰਕੇ ਰੱਖ ਲੈਂਦੀ ਆ। ਉਸ ਤੋਂ ਬਾਅਦ ਹੀ ਇਹਨਾਂ ਨੂੰ ਮੈਂ ਵਰਤਦੀ ਆ ਪਲਾਂਟਸ ਦੇ ਵਿੱਚ। ਤੇ ਫਰੈਂਡਸ ਤੁਹਾਨੂੰ ਵੀ ਇਹੀ ਕਹੂੰਗੀ ਕਿ ਖਾਦ ਨੂੰ ਰੈਸਟ ਜ਼ਰੂਰ ਦਵਾਓ, ਕਿਉਂਕਿ ਉਸ ਨਾਲ ਖਾਦ ਦੇ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਉਹ ਇਹਦੇ ਵਿੱਚ ਪੈਦਾ ਹੁੰਦੇ ਨੇ ਔਰ ਖਾਦ ਨੂੰ ਰੈਸਟ ਦੀ ਬਹੁਤ ਜ਼ਰੂਰਤ ਰਹਿੰਦੀ ਹੈ। ਇਹਦੇ ਵਿੱਚ ਜਿਹੜੇ ਗੁੱਡ ਬੈਕਟੀਰੀਆ ਨੇ ਉਹਨਾਂ ਨੂੰ ਪੈਦਾ ਹੋਣ ਲਈ ਟਾਈਮ ਦੀ ਜ਼ਰੂਰਤ ਹੁੰਦੀ ਹੈ ਜੀ। ਬਾਕੀ ਫਰੈਂਡਸ ਅਗਰ ਗੱਲ ਕਰਾਂ ਰੂੜੀ ਖਾਦ ਦੀ, ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਆਲੇ ਦੁਆਲੇ ਕਈ ਇੱਦਾਂ ਦੇ ਇਲਾਕੇ ਨੇ ਜਿੱਥੇ ਰੂੜੀ ਖਾਦ ਹੁੰਦੀ ਆ। ਰੂੜੀ ਖਾਦ ਦਾ ਤੁਹਾਨੂੰ ਪਤਾ ਹੀ ਆ, ਰੂੜੀ ਖਾਦ ਜੋ ਮੱਝਾਂ ਦਾ ਗੋਬਰ ਹੈ ਉਹਦਾ ਇੱਕ ਢੇਰ ਬਣਾਇਆ ਹੁੰਦਾ, ਉਹਨੂੰ ਰੂੜੀ ਖਾਦ ਕਹਿੰਦੇ ਨੇ। ਔਰ ਤੁਸੀਂ ਦੇਖਿਆ ਹੈ ਫਰੈਂਡਸ, ਕਿਉਂਕਿ ਸਾਡੇ ਪਿੰਡ ਵੀ ਰੂੜੀ ਖਾਦ ਬਣਾਉਂਦੇ ਨੇ ਸਾਡੇ ਘਰ ਦੇ, ਤੇ ਉੱਥੇ ਵੀ ਰੂੜੀ ਖਾਦ ਨੂੰ ਕਮ ਸੇ ਕਮ ਛੇ ਮਹੀਨੇ ਲਈ ਸਟੋਰ ਕਰਕੇ ਰੱਖਦੇ ਨੇ। ਛੇ ਮਹੀਨੇ ਬਾਅਦ ਜਦੋਂ ਇਹ ਫਸਲ ਦੀ ਵਾਰੀ ਆਉਂਦੀ ਹੈ, ਚਾਹੇ ਝੋਨਾ ਹੋਏ ਚਾਹੇ ਆਪਣੀ ਕਣਕ ਆ, ਮੇਰੇ ਜਿੱਦਾਂ ਇੱਧਰ ਤਾਂ ਸਾਡੇ ਜੀਰੀ ਔਰ ਕਣਕ ਕਹਿੰਦੇ ਨੇ, ਅਤੇ ਜਿੱਦਾਂ ਛੇ ਮਹੀਨੇ ਬਾਅਦ ਫਸਲ ਦਾ ਪ੍ਰੋਸੈਸ ਹੁੰਦਾ, ਉਹ ਹਿਸਾਬ ਨਾਲ ਰੂੜੀ ਖਾਦ ਨੂੰ ਖੇਤਾਂ ਦੇ ਵਿੱਚ ਵਰਤਦੇ ਨੇ। ਅਤੇ ਇਸ ਲਈ ਫਰੈਂਡਸ, ਜਿਹੜੀ ਆਪਾਂ ਘਰੇ ਖਾਦ ਤਿਆਰ ਕਰਦੇ ਹਾਂ, ਉਹਨੂੰ ਵੀ ਰੈਸਟ ਦੀ ਜ਼ਰੂਰਤ ਹੈ, ਕਿਉਂਕਿ ਜਦੋਂ ਰੂੜੀ ਖਾਦ ਨੂੰ ਆਪਾਂ ਇੰਨਾ ਲੌਂਗ ਟਾਈਮ ਲਈ ਰੈਸਟ ਦਿੰਦੇ ਹਾਂ, ਫਿਰ ਜਿਹੜੀ ਘਰੇ ਖਾਦ ਬਣਾਉਣੇ ਆ, ਇਹਦੇ ਲਈ ਵੀ ਗੁੱਡ ਬੈਕਟੀਰੀਆ ਦੀ ਲੋੜ ਹੈ ਔਰ ਉਹਦੇ ਲਈ ਆਪਾਂ ਨੂੰ ਖਾਦ ਨੂੰ ਰੈਸਟ 'ਤੇ ਰੱਖਣਾ ਪਊਗਾ। ਜਲਦਬਾਜ਼ੀ 'ਚ ਕਦੇ ਵੀ ਖਾਦ ਨਾ ਵਰਤਿਓ। ਇਸ ਲਈ ਤੁਸੀਂ ਕੋਸ਼ਿਸ਼ ਕਰੋ ਕਿ ਖਾਦ ਨੂੰ ਸਟੋਰ ਕਰਕੇ ਰੱਖ ਲਓ, ਕਿਉਂਕਿ ਆਹ ਖਾਦ ਦੇਖੋ ਫਰੈਂਡਸ, ਬਿਲਕੁਲ ਤਿਆਰ ਹੋ ਚੁੱਕੀ ਆ। ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਿਆਰ ਹੋ ਚੁੱਕੀ ਆ, ਹਨਾ। ਆਹ ਦੇਖੋ, ਹਨਾ, ਬਿਲਕੁਲ ਖਾਦ ਤਿਆਰ ਆ। ਅਤੇ ਆਂਡਿਆਂ ਦੇ ਛਿਲਕੇ ਨੇ, ਉਹ ਤਾਂ ਕੋਈ ਗੱਲ ਨਹੀਂ, ਇਹ ਫਰੈਂਡਸ ਇੱਦਾਂ ਰਹਿ ਜਾਂਦੇ ਨੇ ਕਈ ਵਾਰ। ਇਹਨਾਂ ਦਾ ਪਾਊਡਰ ਬਣਾ ਕੇ ਨਾ ਪੀਸ ਕੇ ਪਾਉਣਾ ਪੈਂਦਾ, ਅਤੇ ਮੈਂ ਪਾਊਡਰ ਪੀਸਿਆ ਨਹੀਂ, ਮੈਂ ਇੱਦਾਂ ਹੀ ਇੱਕ ਪੱਥਰ ਦੀ ਮਦਦ ਨਾਲ ਇਹਨਾਂ ਨੂੰ ਪੀਸ ਕੇ ਵਿੱਚ ਐਡ ਕੀਤਾ ਸੀ। ਅਤੇ ਤੁਸੀਂ ਵੀ ਕੋਸ਼ਿਸ਼ ਕਰੋ ਕਿ ਖਾਦ ਨੂੰ ਰੈਸਟ ਦਵਾਓ, ਉਹਦੇ ਨਾਲ ਤੁਹਾਡੇ ਜਿਹੜੇ ਪਲਾਂਟਸ ਨੇ ਹਰੇ ਭਰੇ ਰਹਿਣਗੇ ਔਰ ਉਹਨਾਂ ਨੂੰ ਕੋਈ ਵੀ ਦਵਾਈ ਸਪਰੇਅ ਦੀ ਲੋੜ ਨਹੀਂ ਪੈਣੀ। ਅਤੇ ਇਸ ਤਰ੍ਹਾਂ ਤੁਹਾ ਤੁਸੀਂ ਹੈਲਦੀ ਘਰ ਦੇ ਵਿੱਚ ਸਬਜ਼ੀਆਂ ਉਗਾ ਸਕਦੇ ਹੋ। ਅਤੇ ਬਾਕੀ ਜ਼ਿਆਦਾ ਨਹੀਂ ਤਾਂ ਦੋ ਮਹੀਨੇ ਦੀ ਰੈਸਟ ਜ਼ਰੂਰ ਖਾਦ ਨੂੰ ਦਿਓ। ਇੱਕ ਗੱਲ ਹੋਰ ਫਰੈਂਡਸ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਕੁਝ ਗੱਲਾਂ ਹੁੰਦੀਆਂ ਨੇ ਜੋ ਵੀਡੀਓ ਦੇ ਨਾਲ ਨਾਲ ਦੱਸੀਆਂ ਜਾਂਦੀਆਂ ਨੇ। ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਅਗਰ ਮਿਸ ਹੋ ਜਾਣ ਤਾਂ ਨੁਕਸਾਨ ਹੋ ਸਕਦਾ ਜੀ। ਇਹਦੇ ਨਾਲੋਂ ਵਧੀਆ ਕਿ ਆਪਾਂ ਨੁਕਸਾਨ ਹੋਣ ਨਾਲੋਂ ਵਧੀਆ ਕਿ ਆਪਾਂ ਵੀਡੀਓ ਨੂੰ ਆਪਣਾ ਟਾਈਮ ਕੱਢ ਕੇ ਜ਼ਰੂਰ ਵਾਚ ਕਰੀਏ ਫੁੱਲ, ਅਤੇ ਕਦੇ ਵੀ ਸਕਿਪ ਕਰਕੇ ਵੀਡੀਓ ਨਾ ਦੇਖਿਓ। ਕਈ ਵਾਰ ਇੱਦਾਂ ਹੁੰਦਾ ਆਪਾਂ ਜਲਦੀ ਵੀਡੀਓ ਦੇਖਣ ਦੇ ਚੱਕਰ ਸਕਿਪ ਕਰ ਦਿੰਦੇ ਹਾਂ ਔਰ ਕੁਛ ਜਿਹੜੇ ਜ਼ਰੂਰੀ ਪੁਆਇੰਟਸ ਹੁੰਦੇ ਨੇ ਉਹ ਰਹਿ ਜਾਂਦੇ ਨੇ। ਅਤੇ ਫਰੈਂਡਸ, ਇੱਕ ਹੋਰ ਗੱਲ ਕਰੂੰਗੀ ਕਿ ਆਪਣੇ ਜਿਹੜੇ ਧਰਤੀ ਦੇ ਵਿੱਚ ਪਲਾਂਟਸ ਨੇ, ਉਹਨਾਂ ਦੀ ਉਹਨਾਂ ਦਾ ਪਾਲਣ ਪੋਸ਼ਣ ਅਲੱਗ ਤਰੀਕੇ ਨਾਲ ਹੁੰਦਾ। ਜਿਹੜੇ ਆਪਾਂ ਛੱਤ 'ਤੇ ਗਮਲੇ ਲਗਾਉਂਦੇ ਹਾਂ, ਉਹਨਾਂ ਦਾ ਪਾਲਣ ਪੋਸ਼ਣ ਆ ਦੇਖੋ ਅਲੱਗ ਤਰੀਕੇ ਨਾਲ ਹੁੰਦਾ, ਕਿਉਂਕਿ ਜਿਹੜੇ ਆਪਾਂ ਧਰਤੀ ਦੇ ਵਿੱਚ ਪੌਦੇ ਲਗਾਉਣੇ ਨੇ, ਉਹ ਤਾਂ ਉਹਨਾਂ ਨੂੰ ਕੁਦਰਤੀ ਤੌਰ 'ਤੇ ਧਰਤੀ 'ਚੋਂ ਜ਼ਰੂਰੀ ਤੱਤ ਮਿਲ ਜਾਣੇ ਨੇ। ਔਰ ਜਿਹੜੇ ਆਪਾਂ ਨੇ ਗਮਲੇ ਦੇਖੋ ਆਪਾਂ ਤਿਆਰ ਕਰਦੇ ਹਾਂ, ਇਹਨਾਂ ਨੂੰ ਜ਼ਰੂਰੀ ਤੱਤ ਆਪਾਂ ਨੂੰ ਇਹਨਾਂ ਦੀ ਮਿੱਟੀ ਵਿੱਚ ਖਾਦ ਦੇ ਜ਼ਰੀਏ ਦੇਣੇ ਪੈਣਗੇ, ਤਾਂ ਹੀ ਇਹ ਵਧੀਆ ਗਰੋਥ ਕਰਨਗੇ, ਹੈਲਦੀ ਸਬਜ਼ੀਆਂ, ਫਲ ਫਰੂਟ ਔਰ ਪਲਾਂਟਸ ਚੰਗੀ ਤਰ੍ਹਾਂ ਗਰੋ ਕਰਨਗੇ ਜੀ। ਤਾਂ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਓ ਔਰ ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਕਮੈਂਟ ਔਰ ਸ਼ੇਅਰ ਕਰਨਾ ਨਾ ਭੁੱਲਿਓ। ਔਰ ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। Thank you for watching.